ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ?
ਆ ਛੋਟਾ
ਆ ਦੇਖੋ ਕੀ ਕਰਦਾ ਪਿਆ। ਅੱਜ ਅਸੀਂ ਬਣਾਉਣ ਲੱਗੇ ਜੀ ਗਜਰੇਲਾ।
ਯੇਰਾ
ਗਾਜਰਾਂ ਬਿੱਲੀ ਕਸ਼ ਹੋ ਗਈਆਂ ਹੋਈਆਂ ਨੇ ਤੇ ਲਾਸਟ ਤੇ ਆ ਕੇ ਕਹਿੰਦਾ ਵੀ ਮੈਂ ਕਰਨੀ ਹੈ।
ਤੇਰਾ ਟੀਟਾ ਦਮਾ ਤੇਰਾ ਟੀਟਾ ਦਮਾ
ਆਈ ਮੇਰੇ ਟੀਕਾ ਲਾਤਾ, ਮੈਂ ਟੀਕਾ ਲਾਤਾ ਹਾਈ।
ਦਾਤਾ ਮੇਰੇ ਦੇ ਮੇਰੇ ਕੋਲ ਨਹੀਂ ਮੈਨੂੰ ਚਿੱਟੀ ਹੋਇਆ।
ਤੇ ਠੀਕ ਹੈ ਜੀ, ਸਮਾਨ ਹੋ ਗਿਆ ਤਿਆਰ, ਗਾਜਰਾਂ ਰਗੜਤੀਆਂ, ਬਾਕੀ ਕਰਦੇ ਆ ਉੱਥੇ ਜਾ ਕੇ ਤਿਆਰੀ ਤੇ ਬਣਾਉਂਦੇ ਆ ਫਿਰ।
ਪਾਪਾ ਮੈਂ
ਲੋ ਖਾ ਲਓ, ਖਾ ਲਓ। ਲਓ ਜੀ, ਕੜਾਹੀ 'ਚ ਪੈ ਗਿਆ ਗਜਰੇਲਾ।
ਨੋ ਹਮ
ਹੋਏ ਤੇ ਗਾਜਰਾਂ ਹੀ ਪਈਆਂ, ਗਜਰੇਲਾ ਤੇ ਬਣਨਾ।
ਗਜਰੇਲਾ ਬਣਨਾ ਅਜੇ, ਗਾਜਰਾਂ ਪਈਆਂ, ਗਜਰਾਂ ਦਾ ਗਾਜਰਾਂ ਦਾ ਗਜਰੇਲਾ ਬਣਨਾ ਅਜੇ।
ਇਹ ਜੈਪਟਰ ਲਿਆਉਣ ਦੀ ਖੁਸ਼ੀ ਚ।
ਚੈਪਟਰ ਲਿਆਉਣ ਦੀ ਖੁਸ਼ੀ 'ਚ।
ਹੋਤਾ ਹੈ
ਕਿੰਨੇ ਤੋੜੇ?
ਤੁਸੀਂ ਸੁੱਟੀ ਜਾਣ ਕੇ।
ਨਹੀਂ
ਹੂੰ
ਤੂੰ ਉਹ ਵਾਲਾ।
ਐਵੇਂ ਉੱਲੂ ਪਾਇਆ ਤੈਨੂੰ ਮੈਂ ਜਾਣ ਕੇ।
ਉੱਲੂ ਨੂੰ ਉੱਲੂ ਕੀ ਬਣਾਉਣਾ?
ਹਾਂ, ਹੁਣ ਥੋੜ੍ਹਾ ਚਿਰ ਰਿੰਨਣਗੇ ਤੇ ਬਾਕੀ ਮਟੀਰੀਅਲ ਅਜੇ ਪੈਂਦਾ। ਕਿੰਨਾ ਚਿਰ ਲੱਗਣਾ ਇਹਨੂੰ ਇਸ ਤਰ੍ਹਾਂ?
ਘੰਟਾ ਡੇਢ ਘੰਟਾ।
ਘੰਟਾ ਡੇਢ ਘੰਟਾ ਲੱਗ ਜਾਣਾ ਇੱਥੇ। ਜਾ ਭਰਾ। ਚਲੋ ਜੀ, ਬਾਕੀ ਕਰਦੇ ਆ ਤਿਆਰੀ। ਪਾਣੀ ਸੁੱਕ ਗਿਆ ਸਾਰਾ ਇਹਦਾ।
ਹਜੇ ਨਹੀਂ ਸੁੱਕਾ।
ਅਸੀਂ ਵੀ ਅੱਜ ਪਹਿਲੀ ਵਾਰੀ ਟਰਾਈ ਕਰਨ ਲੱਗੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਦਾ ਬਣਦਾ ਗਜਰੇਲਾ। ਕਸਰ ਤੇ ਵਾਹ ਤੇ ਪੂਰੀ ਲਾਵਾਂਗੇ, ਕਸਰ ਪੂਰੀ ਕੱਢਾਂਗੇ ਇਹਦੀ।
ਤਾਂ ਤੇ ਮੈਨੂੰ ਵੀ ਆਉਂਦੀ ਕੱਢਣੀ।
ਤੂੰ ਪਿੱਛੋਂ ਕੀ ਬੋਲਦੀ ਹੈ? ਗਜਰੇਲਾ। ਠੰਡ ਦਾ ਕਾਫੀ ਫਰਕ ਪੈ ਗਿਆ। ਅਸੀਂ ਅਸੀਂ ਵੀ ਬਣਾ ਕੇ ਵੇਖ ਲਈਏ ਇੱਕ ਵਾਰੀ ਗਜਰੇਲਾ। ਹੂੰ ਅੱਛਾ, ਥੱਲਿਓਂ ਹਿਲਾਈਦਾ ਵਾ। ਓਏ ਹੋਏ। ਹੂੰ ਹੂੰ ਅੱਜ ਗਜਰੇਲਾ ਖਾਂਦੇ ਬਣਾ ਕੇ।
ਜੁਵੀ,
ਲਓ ਜੀ, ਦੁੱਧ ਵੀ ਆ ਗਿਆ ਤੇ ਬਾਕੀ ਹੋਰ ਕੀ ਪੈਣਾ? ਬਾਕੀ ਤਾਂ ਖੰਡ ਵਗੈਰਾ ਹੀ ਪੈਣੀ ਵਿੱਚ।
ਮੰਮਾ ਆਟਾ ਚਾਹੀਦੀ ਹੈ, ਮੰਮਾ ਆਟਾ ਚਾਹੀਦੀ ਹੈ।
ਹੂੰ
ਆਟਾ ਕੀ ਕਰਨੀ ਹੈ?
ਇਹਨੇ
ਮੈਂ ਗੁੰਨਾ ਹੈ।
ਬਦਾਮ ਦੀਆਂ ਗਿਰੀਆਂ ਕੱਢ ਕੇ ਲਿਆਓ ਪਹਿਲਾਂ।
ਨਹੀਂ, ਮੈਂ ਆਟਾ ਹੀ ਲੈਣਾ ਹੈ।
ਲਿਆਉਣਾ। ਲਓ ਜੀ, ਕੜਾਹੀ ਉੱਪਰ ਤੱਕ ਬੜੀ ਥੋੜ੍ਹੀ ਨੀਵੀਂ ਹੋ ਗਈ। ਇਹਨੇ ਹੋਰ ਸੁੰਗੜਦਾ ਜਾਣਾ ਜਿਉਂ ਜਿਉਂ।
ਨਾਲ ਨਾਲ ਰੋਟੀ ਬਣਾ ਕੇ ਵਿਹਲੇ ਹੋ ਗਏ। ਚਲੋ ਜੀ, क्या क्या ਜਲਦੀ ਜਲਦੀ ਖਾ ਲਾ, ਗਜਰੇਲਾ ਬਣ ਚੱਲੇ।
ਜੋ ਵੀ ਮੈਨੂੰ ਨਹੀਂ ਲਿਆ ਕੇ ਦੇਣਾ।
ਜਿਵੇਂ ਕੀ ਨਹੀਂ ਲੈ ਕੇ ਦੇਣਾ, ਕੀ ਨਹੀਂ ਲੈ ਕੇ ਦੇਣਾ?
ਕੀ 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 ਨਹੀਂ ਲੱਗਦਾ?
ਤੂੰ ਕੀ ਲੈ ਕੇ ਦੇਣਾ ਮੰਮੀ ਨੂੰ ਕਹਿਣਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ। ਜਾਓ ਫਿਰ ਰੋਟੀ ਖਾਓ ਫਟਾਫਟ।
ਬਰਗਰ ਲੈ ਕੇ ਦੇਣਾ।
ਹੂੰ। ਜਲਦੀ ਜਾ, ਰੋਟੀ ਖਾ, ਫਿਰ ਚੱਲੀਏ
ਕਿੱਥੇ?
ਬਾਜ਼ਾਰ।
ਮਾਂ ਆਟਾ ਲਿਓ।
ਓਏ,
ਮਾਂ ਉਹਦਾ ਲੂਣਾ ਲਿਓ।
ਕੀ ਦਿਓ ਤੈਨੂੰ?
ਮਾਂ, ਲੂਣਾ ਲਿਓ।
ਕੀ ਦਿਓ?
ਆ ਇਹਨੂੰ ਤੋਤੀ ਵਾਲਾ, ਇਹਨੂੰ ਤੋਤੀ ਵਾਲਾ।
ਦੁੱਧ ਠੰਡਾ ਹੀ ਪਾ ਦੇਣਾ ਕਿ ਗਰਮ ਕਰਕੇ ਪਾਉਣਾ?
ਬਾਲਾ
ਦੁੱਧ ਨੂੰ ਧਰਤਾ ਉਬਾਲਾ ਦਵਾਉਣ ਵਾਸਤੇ। ਉਹ ਅਜੇ ਤੱਕ ਸਿਕਣ ਦਿਆ। ਖੰਡ ਪਾਤੀ ਹੈ ਤੇ ਪਾ ਦੇਣੀ ਸੀ ਵਿੱਚ, ਉਹ ਵੀ ਰਚ ਜਾਂਦੀ ਨਾਲ ਹੀ।
ਐਂਡ ਤੇ ਪਾਉਣੀ।
ਐਂਡ ਤੇ ਪਾਉਣੀ ਖੰਡ, ਖੰਡ ਐਂਡ ਤੇ ਪਾਈ ਦੀ ਹੈ। ਹੂੰ ਮਿੱਠੇ ਦੀ ਸਮੈਲ ਤੇ ਪਹਿਲਾਂ ਹੀ ਆਉਂਦੀ ਹੈ ਤੇ। ਹੂੰ ਖੁਸ਼ਬੂ ਕਿੱਡੀ ਸੋਹਣੀ ਆਉਂਦੀ, ਸਮੈਲ ਤੇ ਐਂ ਆਉਂਦੀ ਜਿੱਦਾਂ ਗਜਰੇਲਾ ਤਿਆਰ ਹੀ ਹੋ ਗਿਆ ਹੁੰਦਾ। ਠੀਕ ਹੈ ਜੀ, ਇਹ 'ਚ ਪਾਵਾਂਗੇ ਹੁਣ ਗਿਰੀਆਂ ਬਦਾਮ ਦੀਆਂ ਤੇ ਬਾਕੀ ਹੋਰ ਸਮਾਨ ਨਾਲ ਨਾਲ ਪਾਈ ਜਾਵਾਂਗੇ। ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ ਤੇ ਥੱਲੇ ਨਾ ਲੱਗ ਜੇ। ਥੋੜ੍ਹਾ ਜਿਹਾ ਰਹਿਣ ਦੋ, ਸੇਕਾ ਲੱਗਣ ਦੋ।
ਹੂੰ।
ਗਿਰੀਆਂ ਦੀ ਕਟਿੰਗ ਕਰਕੇ ਵਿੱਚ ਪਾਉਣੀ ਆ।
ਨਹੀਂ ਪੀਂਦੀ ਹੈ।
ਲਓ ਜੀ, ਦੁੱਧ ਐਡ ਹੋ ਗਿਆ ਵਿੱਚ।
ਹੈਂ, ਰੰਗ ਬਦਲ ਗਿਆ ਇਹਦਾ ਤੇ। ਹੂੰ, ਚੱਲ ਠੀਕ ਹੈ, ਓਕੇ ਬਾਏ। ਤੁਸੀਂ ਤੇ ਵੇਲੇ
ਨਾ ਨਾ ਫੋਨ ਤੇ ਗੱਲ ਹੁੰਦੀ, ਨਾ ਨਾ ਗਜਰੇਲਾ।
ਹੈ। ਆ ਜੀ।
ਲਓ ਜੀ, ਕਲਰ ਬਦਲ ਗਿਆ।
ਆਇਆ ਤੂੰ ਆਇਆ ਵਾ। ਆ ਉਹਨੂੰ ਲੈਦਰ ਦਾ ਬੈਗ ਫੜਾ ਕੇ ਆਓ ਬਾਹਰ।
ਹੋਇਆ ਪਾਪਾ ਜੀ ਬਾਅਦ ਚ ਪਾਉਂਦਾ, ਅਜੇ ਤੇ ਦੁੱਧ ਮਿਕਸ ਹੋਇਆ, ਰੰਗ ਹੀ ਚੇਂਜ ਹੋ ਗਿਆ ਫਿਰ ਤਾਂ।
ਅੱਛਾ, ਔਰੇਂਜ ਹੋ ਗਿਆ।
ਹੂੰ, ਮਜ਼ਾ ਆਊਗਾ।
ਕੈਮਰੇ 'ਚ ਪੀਲਾ ਵੇਖਣ ਦਿਆ,
ਹੂੰ, ਉਹ ਫਿਰ ਫਰਕ ਪੈਂਦਾ ਮਾੜਾ ਮੋਟਾ।
ਉਹਦਾ ਔਰੇਂਜ ਆ।
ਅੱਜ ਮਜ਼ਾ ਆਊਗਾ, ਗਜਰੇਲਾ ਖਾਵਾਂਗੇ ਅੱਜ। ਰੋਟੀ ਕੈਂਸਲ ਕਰਤੀ, ਆਪਾਂ ਗਜਰੇਲਾ ਹੀ ਖਾਣਾ।
ਕਿੱਦਾਂ ਵਾ?
ਮੈਂ ਤਾਂ ਕਿ ਰੋਟੀ ਖਾਧੀ ਨਹੀਂ, ਪਹਿਲੇ ਪਹਿਲੇ ਖਾ ਲਈ ਜਿਹੜੀ ਖਾ ਲਈ।
ਆ ਵੀ ਪਾਉਣੇ ਆ।
ਹੂੰ, ਕੱਟਤੀਆਂ, ਇਹ ਵੀ ਪੈਣੀ ਵਿੱਚ।
ਹੂੰ, ਸੋਗੀ ਹੁੰਦੀ ਹੋਰ ਮਜ਼ਾ ਆ ਜਾਣਾ ਹੈ।
ਸੋ ਵੀ ਤੁਸੀਂ ਖਾ ਲਈ ਪਹਿਲੇ, ਕੋਈ ਨਹੀਂ, ਵੀ ਪਾ ਦਾਂਗੇ ਵੇਖ ਲੈਂਦੇ। ਚਲੋ, ਹੁਣ ਢੱਕ ਦੋ ਥੋੜ੍ਹੇ ਚਿਰ ਲਈ, ਬਾਕੀ ਆਪੇ ਬਾਅਦ ਚ ਬਣਦਾ ਹੁਣ। ਹੁਣ ਬਣ ਹੀ ਗਿਆ, ਬਣ ਹੀ ਗਿਆ, ਬਸ ਹੁਣ ਥੋੜ੍ਹਾ ਹੀ ਰਹਿ ਗਿਆ ਕੰਮ।
ਚਲੋ ਚੱਲੀਏ ਬਾਜ਼ਾਰ।
ਹੁਣ ਅਸੀਂ ਆਏ ਬਰਗਰ ਲਵਾਉਣ। ਹੂੰ, ਟੇਸਟੀ ਸਵਾਦ ਹੈ।
ਦਾ ਵਾ
ਹੂੰ,
ਤੇ ਹੋਰ
ਵਧੀਆ ਤਿਲਾਂ ਵਾਲਾ।
ਹੈਂ, ਪਿਘਲ ਹੀ ਗਿਆ ਇਹ।
ਮੈਂ ਵਧੀਆ ਆ ਉਹਦੇ ਨਾਲੋਂ।
ਮੈਂ ਕਿਹਾ ਆਹ ਤਾਂ ਪਿਘਲ ਹੀ ਗਿਆ ਸਾਰਾ।
ਨਹੀਂ ਪਿਘਲ ਗਿਆ,
ਆਹ ਤਾਂ ਸਾਰਾ ਉਹੀ ਹੋ ਗਿਆ।
ਕੋਈ ਗੱਲ ਨਹੀਂ, ਉਹਦੇ ਨਾਲੋਂ ਟੇਸਟੀ ਹੈ ਜਿਹੜਾ ਇਹਦੇ ਨਾਲ ਇਹਦੇ ਕੋਲ ਖਾਂਦਾ ਵਾ।
ਉਹ ਜਾਓ, ਉਹ ਹੁੰਦਾ ਕ੍ਰਿਸਪੀ ਆ ਖਾ ਕਿੱਡਾ ਪੋਲਾ ਪੋਲਾ।
ਤੇ ਹੋਰ ਕੀ, ਕ੍ਰਿਪਸੀ ਨਹੀਂ, ਉਹ ਤੇਲ 'ਚ ਫਰਾਈ ਕਰਦਾ, ਉਹ ਨਹੀਂ ਸਹੀ ਰਹਿੰਦਾ। ਹੁਣ ਆਹ ਸਗੋਂ ਨਰਮ ਨਰਮ ਸਹੀ ਰਹਿੰਦਾ, ਵਧੀਆ ਲੱਗਦਾ।
ਮੈਨੂੰ ਤਾਂ ਨਹੀਂ ਸਵਾਦ ਲੱਗਾ।
ਜਦੋਂ ਘਰ ਵੀ ਬਣਾਉਣੇ, ਤਿਲਾਂ ਵਾਲੇ ਲਿਆਉਣੇ।
ਲਓ ਜੀ, ਗਜਰੇਲਾ ਤੇ ਹੋ ਗਿਆ ਤਿਆਰ, ਬਸ ਥੋੜ੍ਹੀ ਦੇਰ ਦੀ ਗੱਲ ਹੋਰ। ਇੰਨਾ ਕੁ ਰਹਿਣ ਦੀ ਸੁੱਕ ਜਾ ਮਾੜਾ ਮੋਟਾ ਪਾਣੀ। ਲਓ ਜੀ, ਬਸ ਬਣੀ ਚੱਲਿਆ।
ਫਿਰ ਖੰਡ ਪਾਉਣੀ ਆ, ਫੇਰ ਉਹ ਸੁੱਕਣੀ ਆ।
ਹਜੇ ਖੰਡ ਪਾਉਣੀ ਹੈ ਤੇ ਫੇਰ ਸੁਕਾਉਣਾ ਪਾਣੀ।
ਹਾਂਜੀ। ਉਹ ਬਾਲਟੀ ਫੜੋ। ਹਾਂਜੀ, ਹੈਗਾ।
ਤੇਜ਼ ਕਰਨਾ ਫਿਰ ਗੈਸ ਫਟਾਫਟ, ਨਾਲ ਨਾਲ ਹਿਲਾਈ ਜਾ, ਨਾਲ ਨਾਲ ਹਿਲਾਈ ਜਾਈ ਨਾ ਉਹ।
ਤੇਜ਼ ਤੇ ਨਹੀਂ ਬਣਾਉਣਾ ਨਾ। ਤੇਜ਼ ਤੇ ਨਹੀਂ ਬਣਾਉਣਾ।
ਅੱਛਾ, ਫਿਰ ਥੱਲੇ ਲੱਗ ਜਾਂਦਾ। ਹਾਂ, ਥੋੜ੍ਹਾ ਜਿਹਾ ਘੱਟ ਹੈ, ਥੋੜ੍ਹਾ ਜਿਹਾ ਹੋਰ ਪਾ ਦੇ। ਪਾ ਦੇਣੀ ਖੰਡ ਥੋੜ੍ਹੀ ਹੋਰ,
ਪਾਤੀ।
ਇੰਨੀ ਨਾ ਨਹੀਂ ਹੋਣੀ, ਥੋੜ੍ਹੀ ਹੋਰ ਪਾ।
ਬਹੁਤ ਹੈ।
ਲਓ ਜੀ, ਹੋ ਗਿਆ ਤਿਆਰ ਗਜਰੇਲਾ ਤੇ ਬਹੁਤ ਹੀ ਟੇਸਟੀ ਬਣਿਆ, ਮਿੱਠਾ ਵੀ ਬਹੁਤ ਵਧੀਆ ਪਿਆ।
ਹਾਂ।
ਹੈਲੋ, ਖਾ ਕੇ ਵੇਖੋ।
ਹੂੰ।
ਉਧਰ ਪੈ ਜਾਣਾ, ਮੈਂ ਜਦੋਂ ਆਉਂਗੀ ਇੱਧਰ ਹੋ ਜਾਊਂਗੀ।
ਨਹੀਂ ਆ।
ਹੂੰ।
ਮੈਂ ਨਹੀਂ ਜਾਣਾ ਉਧਰ।
ਕਿੱਧਰ?
ਇੱਧਰ ਚੋ।
ਪਾਪਾ ਦਾ ਨਹੀਂ ਸੌਂ।
ਖਾ ਲਾ ਜਸ਼, ਬਹੁਤ ਵਧੀਆ ਬਣਿਆ।
ਹੂੰ।
ਖਾ ਕੇ ਵੇਖੋ, ਬਹੁਤ ਸਵਾਦ ਬਣਿਆ।
ਮੈਂ ਨਹੀਂ ਖਾਣਾ।
ਹੂੰ ਹੂੰ।
ਪਾਪਾ ਮੇਰਾ ਇੱਥੇ ਇੱਥੇ ਨਹੀਂ, ਇੱਥੇ ਇੱਥੇ।
ਕੀ ਖਾ ਲਓ, ਕੁਛ ਨਹੀਂ ਗਾ।
ਨਹੀਂ, ਮੈਂ ਤੇ ਇੱਥੇ ਤਾਂ ਇਹਨੇ ਖਾਣਾ।
ਕਿੰਨੇ ਖਾਣਾ?
ਇਹਨੇ ਹੁਣ ਹੁਣ
ਖਾ ਲਿਆ, ਖਾ ਲਿਆ, ਉਹਨੇ ਖਾ ਲਿਆ।
ਵਿਆਹਾਂ ਸ਼ਾਦੀਆਂ 'ਚ ਤੱਕਿਆ ਹੁੰਦਾ, ਜੀ ਨਹੀਂ ਕਰਦਾ
ਹੈ ਨਹੀਂ, ਹਾਂ, ਉਹਨੇ ਹੁਣ ਤੇ ਹਾਂ।
ਓਹੋ,
ਖਾਣ ਨੂੰ।
ਹਾਏ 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 ਹਾਏ।
ਖਾ ਲਿਆ ਪੁੱਤ, ਬਸ ਕਰੋ, ਖਾ ਲਓ ਤੁਸੀਂ ਜਾਂ ਮੈਂ ਖਾ ਲਾਂ।
ਇੱਧਰ ਲੰਮੇ ਪੈ ਆ ਕੇ।
ਨਹੀਂ, ਇਹਨੂੰ
ਮੈਂ ਪੈ ਜਾ। ਕਿਸ ਤਰ੍ਹਾਂ ਕਿਸ ਤਰ੍ਹਾਂ ਖਵਾਉਂਦੇ ਮੈਨੂੰ?
ਖਾ ਲੈ ਮੈਂ।
ਮੰਮਾ ਨੂੰ ਖਵਾ ਦੇ। ਇੱਧਰ ਮੰਮਾ ਦੇ ਬੁੱਗੇ 'ਚ ਪਾ ਦੇ।
ਖਾ ਲੈ ਮੈਂ।
ਡਿੱਗੇ ਨਾ, ਧਿਆਨ ਨਾਲ।
ਦੋ।
ਇਹ ਥੋੜਾ ਥੋੜਾ ਥੋੜਾ। ਪੁੱਛ
ਤੂੰ ਮੇਰੇ ਤੋਂ ਨਹੀਂ ਮਰੋੜ ਛੱਡਣੀ ਆ।
ਪੁੱਛੋ, ਮੰਮਾ ਟੇਸਟੀ ਹੈ? ਮੰਮਾ ਟੇਸਟੀ? ਪੁੱਛੋ, ਟੇਸਟੀ ਹੈ?
ਮੈਂ ਆਪੇ ਖਾਊਂਗੀ।
ਤੁਸੀਂ ਵੀ ਪਾਓ ਹੁਣ, ਤੁਸੀਂ ਵੀ ਪਾਓ ਮੂੰਹ 'ਚ ਆਪਣੇ।
ਮੈਂ ਮੈਂ ਗੱਲ ਨਹੀਂ ਆਵੇ ਖਾਣੇ, ਮੈਂ ਖਾਇਆ।
ਮਿੱਠਾ ਨਹੀਂ ਖਾਂਦੇ ਤੁਸੀਂ?
ਨਹੀਂ ਖਾਣੇ।
ਖਾਂਦੇ ਟੋਫੀ ਖਾਂਦੇ ਨਹੀਂ?
ਨਹੀਂ ਪਸੰਦ? ਟੌਫੀ ਖਾਂਦਾ ਤੇ
ਮੈਂ ਖਾਇਆ।
ਇਹ ਇਹ ਇਹ
ਮੂੰਹ 'ਚ ਪਾਉਣਾ ਕਿ ਇੱਧਰ ਕੱਢ ਲਾ।
ਚੱਲ ਬਸ, ਆਪ ਖਾ ਲਾ ਹੁਣ। ਚੱਲ ਬਸ ਕਰ, ਸਾਰਾ ਖਾ ਲੈਣਾ ਮੰਮਾ ਨੇ।
ਪਤਾ ਹੀ ਖਾਣਾ।
ਸਾਰਾ ਹੀ ਖਾਣਾ।
ਨਹੀਂ, ਮੇਰੀ ਢਿੱਡੀ ਭਰ ਗਈ।
ਨਹੀਂ ਖਾਣਾ।
ਬਸ, ਢਿੱਡੀ ਭਰ ਗਈ ਮੇਰੀ।
ਖਾ ਲਈ ਨਾ ਚੀਜੀ?
ਨਹੀਂ ਆਤਾ ਲੈਣਾ।
ਚੀਜੀ ਖਾ ਲਈ ਹੈ ਨਾ?
ਹਾਂ।
ਆਪ ਕੋਈ ਲੱਤ ਨਾ ਮਾਰ ਕੇ ਫੋਨ ਤੇ।
ਪਰ ਇਹ ਇਹ ਉਹ ਚਲੇ, ਐਦਾਂ ਨਹੀਂ ਆਈਦਾ। ਪੂਰੀ ਓਕੇ ਰਿਪੋਰਟ ਬਣੀ, ਓਕੇ ਰਿਪੋਰਟ। ਗਜਰੇਲਾ ਟੇਸਟੀ ਬਣਿਆ ਨਾ? ਗਜਰੇਲਾ ਟੇਸਟੀ ਬਣਿਆ ਨਾ?
ਹਾਂ।
ਟੇਸਟੀ ਹੈ ਨਾ ਗਜਰੇਲਾ?
ਨਹੀਂ।
ਨਹੀਂ ਖਾਣਾ? ਕਿਉਂ? ਮੈਂ ਖਾ ਲਾਂ ਫਿਰ? ਕਾਕੇ ਨੂੰ ਦੇ ਦੀ, ਕਾਕੇ ਨੂੰ। ਹੂੰ ਚਾਹ ਪੀਣੀ ਹੈ? ਬੋਲਦਾ ਨਹੀਂ ਆ। ਬਸ ਹੋ ਗਈ, ਲੱਗਾ ਹੋਵੇ ਤੇ ਕੁਛ ਨਹੀਂ ਸੋਚਦਾ ਇਹਨੂੰ ਹੋਰ। ਹੋਵੇ ਚਾਹ ਬਣ ਕੇ ਆ ਗਈ। ਤੁਸੀਂ ਕੀ ਖਾਂਦੇ ਜੇ?
ਡਾਕਟਰ।
ਲੈ, ਉਹ ਵੀ ਖਾ ਲਓ,
ਹਾਂ।
ਉਹ ਵੀ ਟੇਸਟੀ ਚੀਜ਼ੀ।
ਹਮ ਹਮ
ਤਾਕਤ ਹੁੰਦੀ ਹੈ ਨਾ, ਤਾਕਤ ਨਾ, ਤਾਕਤ ਹੁੰਦੀ ਆ। ਏਦਾਂ ਹੀ ਖਾ ਲਾ ਡੱਕੀ ਵੜ ਕੇ, ਰਸ ਨਹੀਂ ਖਾਈਦਾ ਹੁੰਦਾ।
ਹੂੰ, ਡਿਪ ਕਰਦਾ।
ਲੈ, ਮੈਂ ਕਿਹਾ ਉਹ ਖਾਣ ਲੱਗਾ ਵਾ, ਫੇਰ ਰਸ ਵੜ ਲਈ। ਆ ਵਾ ਖਾ ਲਿਆ ਤੁਸੀਂ।
ਤੁਸੀਂ ਖਾ ਲਿਆ।
ਮੈਂ ਕਿਹਾ ਵੀ ਆਹ ਖਾ ਲਓ,
ਇੱਕ ਰਸ ਹੈਗਾ ਉਹਦੇ ਲਈ ਰਹਿਣ ਦੇ।
ਖਾ ਲਓ, ਟੇਸਟੀ ਹੁੰਦਾ ਤੇ ਨਾਲੇ ਤਾਕਤ ਲਈ ਹੈ। ਹੁਣ ਤੁਸੀਂ ਵੱਡੇ ਹੋ ਗਏ ਜੇ, ਇਹ ਬੱਚੇ ਖਾਂਦੇ ਆ ਨਿੱਕੇ ਨਿੱਕੇ। ਡਿੱਗ ਲੱਗੇ, ਡਿੱਗ ਲੱਗੇ, ਗਏ ਗਏ ਗਏ। ਹੱਲਾ ਬੋਲ। ਚਲੋ ਜੀ, ਚਾਹ ਪੀਓ ਹੁਣ।